ਇੱਥੇ ਗੁਰਮੁਖ ਦੁਆਰ ਅਜਨੌਰ ਦੇ ਵਿੱਚ ਹੋਇਆ ਹੈ, ਇਸ ਦਾ ਬਹੁਤ ਵੱਡਾ ਮਹੱਤਵ ਹੈ। ਇਸ ਧਰਤੀ ਨੂੰ ਇਸ ਭਗਵਾਨ ਨੇ ਬਹੁਤ ਵੱਡਾ ਮਾਣ ਦਿੱਤਾ, ਐਡਾ ਵੱਡਾ ਇਸ ਧਰਤੀ ਨੂੰ ਮਾਣ ਦਿੱਤਾ ਕਿ ਇਹ ਇੱਕ ਇਤਿਹਾਸਕ ਲਮਹਾ ਹੋਏਗਾ ਆਉਣ ਵਾਲੇ ਕੱਲ੍ਹ ਦੇ ਵਿੱਚ। ਇਹ ਇਸ ਜਗ੍ਹਾ ਤੇ 21 ਪਰਿਵਾਰਾਂ ਦਾ ਇਕੱਠ ਹੋਇਆ। ਜਿਹੜੇ 21 ਪਰਿਵਾਰ ਸੀ, ਉਹ 20 ਪਰਿਵਾਰ ਜੋ ਸੀ ਹਰ ਸੰਗਤ ਦੇ ਸੀ। ਮੈਂ ਆਪ ਜੀ ਨੂੰ ਪ੍ਰਸ਼ਾਦ ਵਰਤਦੇ ਵਰਤਦੇ ਉਹ ਨਾਮ ਆਪ ਜੀ ਦੇ ਸਨਮੁਖ ਕਰਨਾ ਚਾਹੁੰਦਾ ਕਿ ਪਹਿਲੀ ਚੇਤ 2014 ਬਿਕਰਮੀ ਦੀ ਗੱਲ ਆ। 21 ਪਰਿਵਾਰਾਂ ਦਾ ਇਕੱਠ ਹਰ ਭਗਤ ਦੁਆਰ ਜੇਠੂਵਾਲ ਦੀ ਸ਼ਬਦ ਦੀ ਕਿਰਪਾ ਹੋਈ ਔਰ 21 ਦਿਨ ਤੱਕ 21 ਪਰਿਵਾਰਾਂ ਦਾ ਇਕੱਠ ਹੋਇਆ ਔਰ 21 ਦਿਨ ਤੱਕ ਇਹ ਸਾਂਝਾ ਲੰਗਰ ਚੱਲਿਆ ਜੇਠੂਵਾਲ ਹਰ ਭਗਤ ਦੁਆਰ ਦੇ ਵਿੱਚ। ਉਸ ਤੋਂ ਬਾਅਦ ਦੇ ਵਿੱਚ ਉਹ 21 ਪਰਿਵਾਰ, ਪਹਿਲਾ ਨਾਮ ਦਲੀਪ ਸਿੰਘ ਗੱਗੋ ਬੂਆ, ਦੂਸਰਾ ਮਨੀ ਰਾਮ ਸਿੰਧਮ, ਸੌਰੀ, ਤੀਸਰਾ ਇੰਦਰ ਸਿੰਘ ਬੰਡਾਲਾ ਅੰਮ੍ਰਿਤਸਰ, ਚੌਥਾ ਮੱਸਾ ਸਿੰਘ ਨੌਰੰਗਾਬਾਦ ਖਾਸ, ਪੰਜਵਾਂ ਗੁਰਦਿਆਲ ਸਿੰਘ ਰਾਮੂਵਾਲਾ ਫਿਰੋਜ਼ਪੁਰ, ਛੇਵਾਂ ਰਾਮ ਸਿੰਘ ਮਕਾਨ ਨੰਬਰ 386 ਗਵਾਲ ਟੋਲੀ ਫਿਰੋਜ਼ਪੁਰ, ਸੱਤਵਾਂ ਨਾਜਰ ਸਿੰਘ ਨਾਥੇਵਾਲਾ, ਅੱਠਵਾਂ ਨਿਰੰਜਨ ਸਿੰਘ ਲੁਧਿਆਣਾ, ਨੌਵਾਂ ਬੱਗਾ ਸਿੰਘ ਨੱਤਾ, ਸਾਹਨੇਵਾਲ ਦੇ ਨਾਲ ਹੀ ਹੈ, ਲੁਧਿਆਣੇ ਦੇ ਵਿੱਚ ਹੀ ਆ, ਨਾਲ ਦਾ ਹੀ ਪਿੰਡ ਆ। 10ਵਾਂ ਹਰਬੰਸ ਸਿੰਘ ਅਜਨੌਰ, ਜਿਸ ਸਥਾਨ ਤੇ ਆਪ ਵਿਰਾਜਮਾਨ ਹੋ। 11ਵਾਂ ਜਗੀਰ ਸਿੰਘ ਰੰਗੀਲਪੁਰ ਸਾਡੇ ਵਿੱਚ ਵਿਰਾਜਮਾਨ ਨੇ, ਸਾਡੇ ਸ਼੍ਰੋਮਣੀ। 12ਵਾਂ ਗਿਆਨਚੰਦ ਮਿਰਜ਼ਾਪੁਰ, ਕੋਟਲਾ ਨੌਧ ਸਿੰਘ ਵਾਲਾ ਹੁਸ਼ਿਆਰਪੁਰ। 13ਵਾਂ ਸਰੂਪ ਸਿੰਘ ਮੁੱਦ, 14ਵਾਂ ਬਿਸ਼ਨ ਸਿੰਘ ਨੂਰਪੁਰ, 15ਵਾਂ ਗੁਰਮੁਖ ਸਿੰਘ ਭਲਾਈਪੁਰ ਡੋਗਰਾ, ਜਿੱਥੇ ਪਹਿਲਾ ਗੁਰਮੁਖ ਦੁਆਰ ਬਣਿਆ ਹੈ। ਔਰ ਇਹ ਜਿਸ ਜਗ੍ਹਾ ਤੇ ਆਪ ਬੈਠੇ ਹੋ, ਇਹ ਦੂਸਰਾ ਗੁਰਮੁਖ ਦੁਆਰ ਹੈ। 16ਵਾਂ ਬੰਤਾ ਸਿੰਘ ਪੰਜ ਗਰਾਈਆਂ, 17ਵਾਂ ਅਜੀਤ ਸਿੰਘ ਬਟਾਲਾ, 18ਵਾਂ ਕਰਤਾਰ ਸਿੰਘ ਭੂਮਲੀ, 19ਵਾਂ ਗਿਰਧਾਰਾ ਸਿੰਘ ਬੱਲੋਵਾਲ, 20ਵਾਂ ਬਖਸ਼ੀਸ਼ ਸਿੰਘ ਕਾਦਰਾਬਾਦ ਅਤੇ 21ਵਾਂ ਮਹਾਰਾਜ ਪੂਰਨ ਸਿੰਘ ਜੀ ਜੇਠੂਵਾਲ। ਇਹ 21 ਪਰਿਵਾਰ ਸੀ ਜਿਨ੍ਹਾਂ ਦਾ ਇਕੱਠ ਜੇਠੂਵਾਲ ਦੇ ਵਿੱਚ ਹੋਇਆ ਸੀ ਪਹਿਲੀ ਚੇਤ 2014 ਬਿਕਰਮੀ ਨੂੰ, ਔਰ ਉਹੀ ਇਕੱਠ 21 ਪਰਿਵਾਰਾਂ ਦਾ 10 ਚੇਤ ਨੂੰ ਇੱਥੇ ਇਸੇ ਜਗ੍ਹਾ ਤੇ ਹੋਇਆ ਸੀ। ਔਰ ਇਹ ਕਿਸ ਤਰ੍ਹਾਂ ਹੋਇਆ ਸੀ, ਬੜਾ ਅਜੀਬੋ ਗਰੀਬ ਸੁਣਨ ਵਾਲੀ ਗੱਲ ਆ। ਇਹ ਨੱਤਾ ਪਿੰਡ ਦੇ ਵਿੱਚ ਮਹਾਰਾਜ ਆਏ ਸੀ। ਇਸ ਤੋਂ ਬਾਅਦ ਉਹ ਨੱਤਾ ਪਿੰਡ ਤੋਂ ਆ ਨਹਿਰ ਦੇ ਕੰਢੇ ਮਹਾਰਾਜ ਸਾਈਕਲ ਤੇ ਆਏ ਸੀ ਔਰ ਮੇਰੇ ਪਿਤਾ ਸ਼੍ਰੀ ਇੱਥੇ ਹੀ ਨਹਿਰ ਦੇ ਉੱਪਰ ਖੜੇ ਹੋ ਕੇ ਉਹਨਾਂ ਦਾ ਸਤਿਕਾਰ ਕਰਨ ਲਈ ਇੰਤਜ਼ਾਰ ਕਰ ਰਹੇ ਸੀ। ਜੇ ਹੋਈ ਮਹਾਰਾਜ ਆਏ ਤਾਂ ਸਾਈਕਲ ਤੋਂ ਉਤਰੇ, ਕਹਿਣ ਲੱਗੇ, "ਹਾਂ ਬਈ, ਤੇਰੇ ਪਿੰਡ ਦੀ ਜੂਹ ਕਿੱਥੋਂ ਸ਼ੁਰੂ ਹੁੰਦੀ ਆ?" ਪਾਪਾ ਜੀ ਕਹਿਣ ਲੱਗੇ, "ਮਹਾਰਾਜ, ਮੈਨੂੰ ਤਾਂ ਨਹੀਂ ਪਤਾ, ਤੁਹਾਨੂੰ ਪਤਾ।" ਉਹਨਾਂ ਨੇ ਚਰਨ ਜੋੜਾ ਉਤਾਰ ਦਿੱਤਾ ਔਰ ਸਾਈਕਲ ਦੇ ਕੈਰੀਅਰ ਨਾਲ ਟੰਗ ਦਿੱਤਾ ਔਰ ਸਾਈਕਲ ਪਾਪਾ ਜੀ ਨੂੰ ਫੜਾ ਦਿੱਤਾ ਤੇ ਖੁਦ ਨੰਗੇ ਚਰਨ ਇੱਥੇ ਤੱਕ ਆਏ ਸੀ। ਇਹ ਇਸ ਜਗ੍ਹਾ ਦਾ ਮਹੱਤਵ ਆ, ਇਸ ਧਰਤੀ ਨੂੰ ਇਹ ਮਾਣ ਦਿੱਤਾ। ਔਰ ਬਹੁਤਾ ਵਿਸਤਾਰ ਨਹੀਂ ਕਰਦਾ, ਇਹ ਜੋ ਗੁਰਮੁਖ ਦੁਆਰ ਬਣਿਆ ਹੈ, ਇਹ ਸਾਹਿਬਜ਼ਾਦਾ ਸੁਰਜੀਤ ਸਿੰਘ ਜੀ ਸੁਰਜੀਤ ਦੇ ਇਸ ਜਗ੍ਹਾ ਨੂੰ ਫਾਊਂਡੇਸ਼ਨ ਸਟੋਨ ਰੱਖਿਆ ਔਰ ਇਸ ਦਾ ਨਾਮਕਰਨ ਕੀਤਾ। ਉਹਨਾਂ ਨੇ ਫਿਰ ਖੁਦ ਕਿਹਾ ਕਿ ਉੱਪਰ ਜੈਕਾਰਾ ਲਿਖੋ, ਨੀਚੇ ਗੁਰਮੁਖ ਦੁਆਰ ਲਿਖੋ ਔਰ ਉਸ ਦੇ ਨੀਚੇ ਲਿਖੋ ਹਰਬੰਸ ਦੁਆਰਾ। ਫਿਰ ਮੈਨੂੰ ਅੱਗੇ ਜਾ ਕੇ ਖੁਦ ਇਕੱਲੇ ਕਹਿਣ ਲੱਗੇ ਕਿ ਕੁਲਵੰਤ, ਇਹ ਮੈਂ, ਔਰ ਉਹਨਾਂ ਦਾ ਨਾਮ ਵੈਸੇ ਹੀ ਨਹੀਂ ਲਿਖਿਆ, ਇਹ ਮੈਂ ਉਸ ਭਗਤ ਨੂੰ, ਉਸ ਗੁਰਮੁਖ ਨੂੰ ਉਸ ਦਾ ਨਾਮ ਜ਼ਰੂਰ ਅੱਗੇ ਰੱਖਣਾ ਚਾਹੂੰਗਾ ਕਿ ਜਿਸ ਨੇ ਪਤਾ ਨਹੀਂ ਕਿੰਨੀ ਸੰਗਤ ਨੂੰ ਜੋੜਿਆ। ਪਾਪਾ ਜੀ ਮੇਰੇ ਨਾਲ ਕਈ ਵਾਰ ਸਧਾਰਨ ਵਾਕ ਕਰਦੇ ਹੁੰਦੇ ਸੀ ਕਿ ਮੇਰੇ ਨਾਲ 1000 ਪਰਿਵਾਰ ਜੁੜਿਆ, ਮੇਰੇ ਪਰਿਵਾਰ ਤੋਂ ਇਲਾਵਾ, ਮੇਰੇ ਪਰਿਵਾਰ ਨੂੰ ਇਨਕਲੂਡ ਕਰਕੇ ਮੇਰੇ ਨਾਲ ਬਾਕੀ ਦੀ ਸੰਗਤ ਦੇ ਵਿੱਚੋਂ 1000 ਪਰਿਵਾਰ ਜੁੜਿਆ। ਅਗਰ ਉਸ ਦਾ ਮਲਟੀਪਲੀਕੇਸ਼ਨ ਕਰੀਏ ਤਾਂ ਉਹ ਕਿੰਨਾ ਬਣ ਜਾਏਗਾ ਅੱਜ ਦੇ ਵਿੱਚ? ਸੋ ਇਸ ਕਰਕੇ ਵੀਰ ਜੀ ਸੁਰਜੀਤ ਸਿੰਘ ਜੀ ਸੁਰਜੀਤ ਕਹਿਣ ਲੱਗੇ ਕਿ ਇਸ ਦਾ ਨਾਮ ਮੈਂ ਇਸ ਕਰਕੇ ਹਰਬੰਸ ਦੁਆਰਾ ਰੱਖਿਆ। ਸੋ ਹਰ ਸੰਗਤ ਜੀਓ, ਮੈਂ ਆਪ ਜੀ ਦੇ ਚਰਨਾਂ 'ਚ ਇੱਕ ਬੇਨਤੀ ਕਰਦਾ, ਕਿਰਪਾ ਕਰਕੇ ਮੈਨੂੰ ਸਰਵਣ ਕਰ ਲੈਣਾ ਔਰ ਮਨਜ਼ੂਰ ਕਰ ਲੈਣਾ। ਇਹ ਜੋ ਗੁਰਮੁਖ ਦੁਆਰ ਆ, ਇਸ ਤੇ ਕੋਈ ਵੀ ਲੈਣਾ ਦੇਣਾ ਬਜਨੌਦ ਪਿੰਡ ਦਾ ਨਹੀਂ ਆ। ਸੇਵਾ ਜ਼ਰੂਰ ਬਖਸ਼ਿਸ਼ ਕੀਤੀ ਆ ਸਾਨੂੰ, ਪਰ ਇਹ ਆਪ ਜੀਆਂ ਦਾ ਹੈ।
ਇਹ ਆਪ ਜੀ ਦੀ ਮਲਕੀਅਤ ਹੈ, ਇਹ ਗੁਰਮੁਖ ਦੁਆਰਾ। ਇਹ ਮਾਲਵਾ ਹਰ ਸੰਗਤ ਦਾ ਗੁਰਮੁਖ ਦੁਆਰਾ ਹੈ। ਬੇਸ਼ੱਕ ਇਸ ਜਗ੍ਹਾ ਤੇ ਚਾਰੇ ਇਲਾਕੇ ਮਾਝਾ, ਮਾਲਵਾ, ਦੁਆਬਾ, ਜੰਮੂ ਆਇਆ ਕਰਨਗੇ, ਕੋਈ ਟਾਈਮ ਆਏਗਾ ਇਸ ਦਾ ਬਹੁਤ ਵੱਡਾ ਮਹੱਤਵ ਹੋਏਗਾ। ਸੋ ਇਸ ਕਰਕੇ ਹਰ ਸੰਗਤ ਜੀਓ, ਇਹ ਆਪ ਜੀ ਦਾ ਗੁਰਮੁਖ ਦੁਆਰਾ ਹੈ, ਮਾਲਵਾ ਹਰ ਸੰਗਤ ਦਾ ਗੁਰਮੁਖ ਦੁਆਰਾ ਹੈ। ਇਸ ਦੇ ਨਾਲ ਹੀ ਮੈਂ ਆਪ ਜੀ ਤੋਂ ਮਾਫੀ ਮੰਗਦਾ ਤੇ ਹਜ਼ੂਰ ਸ਼ਹਿਨਸ਼ਾਹ ਜੀ ਤੋਂ ਮਾਫੀ ਮੰਗਦਾ। ਸੋ
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।